ਅੱਜ ਦਾ ਇਨਸਾਨ ਇਸ ਤੋਂ ਬਦਤਰ ਹਾਲਾਤ 'ਚ ਨਹੀਂ ਹੋ ਸਕਦਾ। ਜਿਹੜੇ ਘਰ 'ਚ ਇਹ ਰਹਿੰਦਾ ਸੀ, ਜਿਹੜੀ ਹਾਲਤ 'ਚ ਵੀਰਾ ਰਹਿੰਦਾ ਸੀ ਕੁਲਤਰਨ ਸਿੰਘ, ਉਹ ਕਿਸੇ ਨਰਕ ਤੋਂ ਘੱਟ ਨਹੀਂ ਸੀ। ਦੋਨਾਂ ਨੇ ਸ਼ਰਾਬ ਪੀ ਪੀ ਕੇ ਆਪਣੀ ਜ਼ਿੰਦਗੀ ਵੀ ਖਰਾਬ ਕਰ ਲਈ, ਮਾਂ ਦੀ ਵੀ, ਆਪਦੇ ਬੱਚਿਆਂ ਦੀ ਵੀ। ਕੁਲਤਰਨ, ਸ਼ਰਾਬ ਪੀ ਪੀ ਕੇ ਸਰੀਰ ਗਾਲ ਲਿਆ ਵੀਰੇ, ਤਮਾਕੂ ਲਾ ਲਾ ਕੇ ਸਰੀਰ ਗਾਲ ਲਿਆ ਬਾਈ, ਕੀੜੇ ਪੈ ਗਏ ਮੂੰਹ 'ਚ, ਹੁਣ ਇਦੂੰ ਵੱਧ ਮਾੜਾ ਕੀ ਹੋਊ? ਜਰਦਾ ਤਮਾਕੂ ਲਾਉਣ ਨਾਲ ਦੇਖੋ ਮੂੰਹ ਦਾ ਕੈਂਸਰ ਹੋ ਗਿਆ ਤੇ ਕੀੜੇ ਪੈ ਗਏ ਮੂੰਹ 'ਚ। ਇੱਥੇ ਲੈਟਰਿਨ ਕਰੀ ਜਾਂਦਾ ਜੀ, ਆਹ ਦੇਖੋ ਇੱਥੇ ਹੀ ਟਾਇਲਟ ਪਈ ਆ ਇਹਦੀ ਅੰਦਰ ਹੀ। ਲੈਟਰਿਨ ਰਾਹੀਂ ਵੀ ਖੂਨ ਹੀ ਆ ਰਿਹਾ ਜੀ, ਕਾਲੇ ਰੰਗ ਦੀ ਟਾਇਲਟ ਆ। ਉਹ ਕੁਲਤਰਨ।
ਆਜਾ ਪੁੱਤ, ਆਜਾ।
ਖੜਾ ਹੋ।
ਖੜਾ ਪੁੱਤ, ਆਜਾ।
ਆਖੇ ਲੱਗੀ ਜਾਂਦਾ।
ਆਜਾ ਪੁੱਤ, ਆਜਾ। ਉਹ ਤੂੰ ਠੀਕ ਹੋ ਜਾਏਗਾ, ਆਜਾ ਉਰੇ।
ਓਏ ਆ ਜਾ,
ਪੁੱਤ, ਆਜਾ, ਆਜਾ। ਉਹ ਪੁੱਤ ਠੀਕ ਹੋ ਜਾਏਗਾ ਰਾਜੇ।
ਤੇਰੇ ਭਲੇ ਲਈ।
ਨਾਲ ਆ ਜਾ।
ਤੇਰੇ ਭਲੇ
ਪੁੱਤ, ਆ ਜਾ। ਖੜਾ ਹੋ।
ਲਾ ਪੀ ਕੇ ਲੜ ਪੈਂਦੇ, ਮਾਂ ਨੂੰ ਇੰਨਾ ਬੋਲਦੇ ਮਾੜਾ ਚੰਗਾ ਬਹੁਤ।
ਮਾਂ ਨੂੰ ਵੀ ਗਾਲਾਂ ਕੱਢਦੇ ਆ। ਤੇਰੇ ਮੂੰਹ ਦੇ ਵਿੱਚੋਂ ਖੂਨ ਡੁੱਲਦਾ ਦੇਖ ਕੇ ਆਇਆ ਬਾਈ, ਸਾਨੂੰ ਵੀ ਦੁੱਖ ਲੱਗਿਆ ਅੱਜ। ਦੇਖ ਤਾਂ ਸਹੀ ਯਾਰ, ਕਿੰਨਾ ਸੋਹਣਾ ਸਰਦਾਰ ਸੀ ਯਾਰ, ਸਤਿੰਦਰ ਸਰਤਾਜ ਵਰਗਾ ਬਾਈ। ਬਾਈ ਗਾਲ ਕੇ ਰੱਖਤਾ ਮੁੰਡਾ ਤੁਸੀਂ ਯਾਰ, ਸਾਰਿਆਂ ਨੇ ਰਲ ਕੇ ਯਾਰ। ਮੁੰਡਾ ਇਸ ਘਰ ਦਾ ਵਾਰਸ ਲੈ ਕੇ ਦੇਵਾਂਗੇ ਤੁਹਾਨੂੰ। ਸਾਰਾ ਦਿਨ ਦਿਹਾੜੀ ਕਰਦਾ, ਇਹਦੇ ਨਾਲ ਰੋਟੀ ਚੱਲਦੀ ਹੈ ਘਰ ਦੀ। ਇਹ ਬੰਦਾ ਵਿਚਾਰਾ ਜੇ ਨਾ ਘਰੋਂ ਜਾਵੇ ਤਾਂ ਘਰ ਦੀ ਰੋਟੀ ਵੀ ਨਾ ਤੁਰੇ। ਤੁਹਾਡੇ ਪੁੱਤ ਦਾ ਹੀ ਹੈ ਘਰ, ਮਿਲਨਪ੍ਰੀਤ ਸਿੰਘ ਦਾ। ਮਿਲਨ ਨੂੰ ਮਿਲਨ ਕਰਾ ਦਿਓ ਯਾਰ, ਮਿਲਨ ਦਾ ਮਾਂ ਪਿਓ ਨਾਲ। ਦੇਖੋ ਬਾਈ, ਮਰੀ ਹੋਈ ਇਨਸਾਨੀਅਤ ਦਾ ਇਹ ਜਿਉਂਦਾ ਜਾਗਦਾ। ਕਿੰਨੇ ਸੋਹਣਾ ਸੁਨੱਖਾ ਬਾਈ ਸੀਗਾ ਤੇ ਸਾਰਾ ਮੂੰਹ ਕੀੜਿਆਂ ਨੇ ਖਾ ਲਿਆ ਬਾਈ। ਸ਼ਰਾਬ ਪੀ ਪੀ ਕੇ ਇਹਨਾਂ ਨੇ ਆਪਦਾ ਆਪ ਵੀ ਗਾਲ ਲਿਆ, ਘਰ ਵੀ ਪੱਟ ਲਿਆ, ਮਾਂ ਵੀ ਮੰਜੇ ਤੇ ਪਈ ਆ, ਦੂਜੇ ਦੀਆਂ ਲੱਤਾਂ ਟੁੱਟੀਆਂ ਹੋਈਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜ੍ਹੇ ਹਾਂ ਜੀ ਮੋਗੇ ਸ਼ਹਿਰ 'ਚ। ਮੋਗੇ ਸ਼ਹਿਰ ਦੀ ਇਹ ਸੱਤਿਆ ਸਟਰੀਟ,
Gill road.
Gill road. Gill road ਦੇ ਉੱਪਰ ਸੱਤਿਆ ਸਟਰੀਟ ਆ, ਗਲੀ ਨਾਮ ਆ ਜੀ ਸੱਤਿਆ। ਤੇ ਇੱਥੇ ਇੱਕ ਘਰ ਦੇ ਅਸੀਂ ਬਾਹਰ ਖੜੇ ਆ, ਦੋ ਪੁੱਤ ਤੇ ਇੱਕ ਮਾਂ ਰਹਿੰਦੀ ਹੈ ਘਰ 'ਚ। ਫੌਜੀ ਐਕਸ ਆਰਮੀ ਮੈਨ ਦੇ ਪੁੱਤ ਨੇ ਤੇ ਐਕਸ ਆਰਮੀ ਮੈਨ ਦੀ ਵਾਈਫ ਆ। ਤੇ ਬੇਟੇ ਦੇ ਮੂੰਹ 'ਚ ਕੀੜੇ ਪਏ ਹੋਏ ਆ, ਆਹ ਸਾਰਾ ਮੂੰਹ ਕੀੜਿਆਂ ਨੇ ਖਾਧਾ ਹੋਇਆ ਉਹਦਾ। ਤੇ ਬਜ਼ੁਰਗ ਮਾਂ ਤੇ ਉਹਦਾ ਕੀੜਿਆਂ ਨਾਲ ਖਾਧਾ ਪੁੱਤ ਇਸ ਟਾਈਮ ਘਰ 'ਚ ਆ। ਤੇ ਇੱਕ ਪੁੱਤ ਜਿਹੜਾ ਅਪਾਹਜ ਆ, ਉਹ ਦਿਹਾੜੀ ਤੇ ਗਿਆ ਵਾ, ਉਹ ਰੋਟੀ ਲਈ ਦਿਹਾੜੀ ਕਰਕੇ ਚਾਰ ਪੈਸੇ ਕਮਾ ਕੇ ਲੈ ਕੇ ਆਉਂਦਾ। ਤੇ ਆ ਘਰ ਆ ਸ਼ਹਿਰ 'ਚ ਆਪਦਾ, ਪਰ ਇਸ ਟਾਈਮ ਹਾਲ ਬਹੁਤ ਮੰਦੇ ਆ। ਇੱਥੋਂ ਹੀ ਸਮੈਲ ਆ ਰਹੀ ਹੈ ਬਹੁਤ। ਆ ਕਮਰੇ ਦੇ ਵਿੱਚੋਂ ਦੇਖੋ ਬਾਥਰੂਮ ਆ ਰਿਹਾ, ਪਿਸ਼ਾਬ। ਬੁੱਢੀ ਮਾਂ ਵਿਚਾਰੀ ਪਈ ਆ ਘਰ 'ਚ। ਤੇ ਇਸ ਕਮਰੇ 'ਚ ਦੱਸਦੇ ਆ ਸ਼ਾਇਦ ਉਹ ਵੀਰ ਆ ਜਿਹਦੇ ਕੀੜੇ ਪਏ ਹੋਏ ਆ ਮੂੰਹ 'ਚ।
ਨਹੀਂ ਨਹੀਂ ਨਹੀਂ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਹੀਂ, ਉਹ ਕੋਈ ਹੋਇਆ।
ਸਾਰੇ ਮੂੰਹ 'ਚ ਕੀੜੇ ਪਏ ਹੋਏ ਆ ਬਾਈ ਦੇ। ਆ ਸਾਰਾ ਪਾਣੀ ਪਿਸ਼ਾਬ
ਨਹੀਂ
ਬਾਥਰੂਮ ਕੀਤੀ ਹੋਈ ਹੈ।
ਵਿੱਚ ਹੀ ਵਾਸ਼ਰੂਮ ਕਰੀ ਜਾਂਦਾ।
ਨਹੀਂ।
ਇੱਧਰ ਦੇਖੋ, ਗੰਦੀਆਂ ਲੀਰਾਂ ਵੱਢ ਵੱਢ ਕੇ ਮੂੰਹ ਤੇ ਲਾ ਰਿਹਾ ਵਿਚਾਰਾ।
ਆ ਸਾਈਡ ਤੇ ਢੇਰ ਲੱਗਿਆ ਤੁਹਾਨੂੰ।
ਘਰੇ ਪੱਟੀਆਂ ਕਰਨ ਨੂੰ ਵੀ ਕੋਈ ਕੱਪੜਾ ਨਹੀਂ, ਕਾਟਨ ਵੀ ਹੈ ਨਹੀਂ, ਤੇ ਪੁਰਾਣੇ ਕੱਪੜੇ, ਰਜਾਈਆਂ, ਗਦੈਲੇ ਪਾੜ ਪਾੜ ਕੇ ਲੀਰਾਂ ਬੰਨੀ ਜਾਂਦਾ ਬਾਈ ਵਿਚਾਰਾ।
ਉਹ
ਦੇਖੋ ਕਿਵੇਂ ਕੰਬੀ ਜਾਂਦਾ ਬੈਠਾ ਅੰਦਰ। ਜਰਦਾ ਤਮਾਕੂ ਲਾਉਣ ਨਾਲ ਦੇਖੋ ਮੂੰਹ ਦਾ ਕੈਂਸਰ ਹੋ ਗਿਆ ਤੇ ਕੀੜੇ ਪੈ ਗਏ ਮੂੰਹ 'ਚ।
ਆਹੀ ਆਮ।
ਆ ਸਵੈਟਰ ਜਿਹਾ ਪਾ ਲਾ, ਸਵੈਟਰ ਜਿਹਾ ਪਾ ਲਾ ਬਾਈ, ਸਵੈਟਰ ਪਾ ਲਾ।
ਨਹੀਂ, ਇਹ ਕਾਲੇ ਕੱਢ ਕੇ ਰੱਖਿਆ, ਕਾਕਰੇ ਕੱਢ ਕੇ ਰੱਖਿਆ।
ਹਾਂ ਪਾ ਲਾ, ਸਵੈਟਰ ਪਾ ਲਾ, ਠੰਡਾ ਸਵੈਟਰ ਪਾ ਲਾ ਬਾਈ।
ਰਾਤ।
ਆ ਠੰਡ ਪਾ ਲਾ, ਸਵੈਟਰ ਪਾ ਲਾ, ਪਾ ਲਾ ਸਵੈਟਰ ਪਾ ਲਾ, ਪਾ ਲਾ ਬਾਈ, ਸਵੈਟਰ ਪਾ ਲਾ।
ਨਹੀਂ ਨਾ।
ਵਾਹ ਰੱਬਾ। ਇੱਥੇ ਹੀ ਲੈਟਰਿਨ ਕਰੀ ਜਾਂਦਾ ਜੀ। ਆਹ ਦੇਖੋ ਇੱਥੇ ਹੀ ਟਾਇਲਟ ਪਈ ਆ ਇਹਦੀ ਅੰਦਰ ਹੀ।
ਹਾਂਜੀ, ਖਾਜੋ।
ਲੈਟਰਿਨ ਰਾਹੀਂ ਵੀ ਖੂਨ ਹੀ ਆ ਰਿਹਾ ਜੀ, ਕਾਲੇ ਰੰਗ ਦੀ ਟਾਇਲਟ ਆ।
ਨਹੀਂ ਕਾ ਜਾਈ।
ਜਿਹੜੀ ਉਹ ਕੁੜੀ ਦੀ ਫੋਟੋ ਲੱਗੀ ਤੇ ਕੌਣ ਆ ਉਹ?
ਉਹ ਇਹ ਘਰ ਰਹੀ।
ਉਹ ਮੁੰਡਾ ਤੇਰਾ ਜਿਹਨੂੰ ਖਵਾ ਰਹੀ ਆ ਉਹ ਕੁਛ?
ਉਹ ਮੁੰਡਾ ਸ਼ਾਮ ਦਾ ਛੋਟੇ ਦਾ ਮੁੰਡਾ ਸੀ।
ਤੇ ਤੋਂ ਛੋਟੇ ਭਰਾ ਦਾ ਮੁੰਡਾ। ਘਰ ਵਾਲੀ ਕਿਹਦੀ ਆ ਉਹ?
ਇਹ।
ਤੇਰੀ ਘਰ ਵਾਲੀ ਆ?
ਹਾਂ।
ਠੀਕ ਆ ਬਾਈ। ਤੇਰਾ ਨਾਂ ਕੀ ਆ ਬਾਈ?
ਮੇਰਾ ਨਾਂ ਕੁਲਤਰਨ ਸਿੰਘ ਆਵੇ ਨਾਨਕਾ ਦਾ।
ਕੁਲਤਰਨ ਸਿੰਘ ਬਰਾੜ।
ਕੁਲਤਰਨ ਸਿੰਘ ਆਵੇ ਨਾਨਕਾ ਦਾ ਨਾਂ।
ਕੁਲਤਰਨ ਸਿੰਘ।
ਹਾਂ, ਆਵੇ ਨਾਨਕ।
ਹਾਂ, ਬਾਬੇ ਨਾਨਕ ਦਾ ਨਾਂ। ਬਿੰਦਰੇ ਬਾਈ ਝੱਗਾ ਪਾ ਲਾ, ਠੰਡ ਲੱਗਦੀ ਆ, ਪਜਾਮਾ ਪਾ ਲਾ।
ਨਹੀਂ, ਆਣਾ ਹੀ ਹੈ ਸਾਹਿਬ।
ਸਾਡੇ ਨਾਲ ਬੁੜੀਆਂ ਆਈਆਂ ਹੋਈਆਂ, ਚੰਗਾ ਨਹੀਂ ਲੱਗਦਾ, ਬੁੜੀਆਂ ਨਾਲ ਆ ਸਾਡੇ।
ਨਹੀਂ, ਇਹ ਜਾਣਾ ਨਹੀਂ ਮੈਂ।
ਝੱਗਾ ਜਾਣਾ ਕਿਤੇ ਨਹੀਂ, ਜਾਣਾ ਕਿਤੇ ਨਹੀਂ, ਝੱਗਾ ਪਜਾਮਾ ਪਾ ਲਾ ਬਸ।
ਨਹੀਂ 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 ਨਹੀਂ।
ਪੈਂਟ ਝੱਗਾ ਪਾ ਲਾ, ਫੇਰ ਧੱਕੇ ਨਾਲ ਨਹੀਂ ਪਾਉਣਾ ਚਾਹੁੰਦੇ, ਆਪੇ ਹੀ ਪਾ ਲਾ। ਮਾਂ ਸਤਿ ਸ੍ਰੀ ਅਕਾਲ। ਕੀ ਨਾਂ ਤੁਹਾਡਾ? ਨਾਮ ਕੀ ਆ ਤੁਹਾਡਾ? ਨਾਂ ਕੀ ਆ?
ਤੁਹਾਡਾ ਨਾਮ ਕੀ ਆ? ਨਾਮ ਕੀ ਆ?
ਨਾਮ, ਮੇਰਾ ਨਾਮ, ਦੋ ਨਾਮ। ਇੱਕ ਨਾਮ ਮੋਹਨ ਜੀ, ਮੇਰਾ ਨਾਮ ਪਹਿਲੇ ਮਹਿੰਦਰ ਕੌਰ ਵੀ ਹੈ। ਉਸ ਤੋਂ ਬਾਅਦ ਮੇਰਾ ਨਾਮ, ਮੇਰੇ ਘਰ ਵਾਲੇ ਦਾ ਨਾਮ ਮਹਿੰਦਰ ਸਿੰਘ ਹੈ। ਉਸ ਤੋਂ ਬਾਅਦ ਜਦੋਂ ਮੇਰਾ ਵਿਆਹ ਹੋਇਆ, ਮੇਰਾ ਨਾਮ ਤਾਂ ਦਿੱਤਾ ਮੋਹਨਜੀਤ ਕੌਰ ਨਾਂ।
ਮੋਹਨਜੀਤ ਕੌਰ।
ਮੋਹਨਜੀਤ ਕੌਰ ਨਾਂ ਹੈ। ਸਾਡੀ ਬਿੰਦਰੇ ਜਾਤ ਹੈ, ਮੇਰੇ ਪੇਕਿਆਂ ਨਹੀਂ, ਮੇਰੇ ਸਹੁਰਿਆਂ ਨਹੀਂ, ਬਿੰਦਰੇ ਜਾਤ ਹੈ।
ਬਿੰਦਰੇ ਹੋ ਤੁਸੀਂ।
ਮੇਰਾ ਘਰ ਵਾਲਾ ਫੌਜ ਵਿੱਚ ਨੌਕਰ ਹੈ, ਮੈਨੂੰ ਪੈਨਸ਼ਨ ਮਿਲਣੀ ਹੈ, ਮੈਂ ਪੈਨਸ਼ਨ ਆਪਣੀ ਦਾ ਗੁਜ਼ਾਰਾ ਕਰਨਾ ਹਾਂ।
ਬਾਪੂ ਫੌਜੀ, ਬਾਪੂ ਦੀਆਂ ਫੋਟੋਆਂ ਦੇਖੋ। ਉਹ ਫੋਟੋ ਕਿਹਦੀ ਆ? ਮੁੰਡੇ ਦੀ ਆ ਮਾਂ? ਛੋਟੇ ਮੁੰਡੇ ਦੀ ਫੋਟੋ ਆ, ਆ ਪੋਤੇ ਦੀ ਫੋਟੋ ਆ ਮਾਤਾ ਦੇ ਦੀ।
ਇਹ ਉਸਨੇ ਬੇਟੇ ਨੀ ਹੈ।
ਪੋਤਰਾ?
ਉਸਨੇ ਬੇਟੇ ਨੀ ਹੈ, ਜਗਵਿੰਦਰ ਸਿੰਘ ਮੁੰਡੇ ਨੀ ਹੈ।
ਕਿੰਨਾ ਸੋਹਣਾ ਸੀ ਬੇਬੇ ਦਾ ਪੋਤਾ ਵੀ, ਹੈ ਨਾ? 16-17 ਸਾਲਾਂ ਦਾ ਹੋ ਗਿਆ ਹੁਣ ਆ ਜਵਾਕ। ਗਏ ਨੂੰ 13 ਸਾਲ ਹੋ ਗਏ ਘਰੋਂ। ਤੇਰੀ ਕੁੜੀ ਨੇ ਭੇਜਿਆ, ਬੰਬੇ ਵਾਲੀ ਕੁੜੀ ਨੇ, ਤੇਰੀ ਬੰਬੇ ਵਾਲੀ ਕੁੜੀ ਨੇ।
ਨਹੀਂ, ਮੈਂ ਤਾਂ ਪੁੱਛਿਆ, ਮੇਰੇ ਨਹੀਂ ਪਤਾ ਚੱਲਣਾ। ਉਹ ਮੇਰੇ ਤੇ ਇਹ ਮੁੰਡਿਆਂ ਨਾ ਕੇਸ ਕਰ ਗਈਆਂ।
ਆ ਬਾਪੂ ਦੀ ਫੋਟੋ ਫੌਜੀ ਦੀ। ਲੈ, ਸਰਦਾਰ ਮਹਿੰਦਰ ਸਿੰਘ ਬਿੰਦਰਾ, 1937 ਤੋਂ 1990। ਉੱਜੜ ਜਾਂਦੇ ਆ ਘਰ ਜੀ, ਉੱਜੜ।
ਇਹ ਮੇਰੇ ਆਦਮੀ ਜਦੋਂ ਪੂਰੇ ਹੋਏ, ਇਹ ਉਹਨਾਂ ਨੇ ਉਦੋਂ ਦੀ ਫੋਟੋ ਹੈ, ਆਹ ਫੌਜੀ ਵਾਲੀ ਫੋਟੋ ਹੈ, ਹਾਂ।
ਬੇਬੇ ਦੇ ਹਸਬੈਂਡ, ਘਰ ਵਾਲਾ ਜਿਹੜਾ, ਕਿਹੜਾ? ਅੱਛਾ, ਨਹੀਂ, ਆਹ ਵਾਲੇ।
ਹਾਂ।
ਮੁੰਡਿਆਂ ਵਰਗੇ ਹੀ ਨੇ।
ਆਹ ਕਹਾ।
ਇਹ ਮੈਨੂੰ ਨਹੀਂ ਪਤਾ, ਮੈਂ ਫੌਜ ਵਿੱਚ ਨਾਲ ਕਿਧਰੇ ਨਹੀਂ ਗਈ। ਮੇਰੇ ਆਦਮੀ ਦੀ ਫੋਟੋ ਹੈ, ਮੇਰੀ ਥੋੜੀ ਹੁਣ ਨਿਗਾਹ ਤੇ ਮੈਨੂੰ ਇਹ ਸਭ ਨਹੀਂ ਪਤਾ ਲੱਗਣਾ। ਦਾੜ੍ਹੀ ਵਾਲੇ ਜਿਹੜੇ।
ਤੇਰਾ ਨਾਂ ਕੀ ਆ? ਤੇਰਾ ਨਾਂ ਕੀ ਆ?
ਮੇਰੇ ਸਹੁਰੇ ਦਾ ਨਾਮ?
ਹਾਂ।
ਸਹੁਰੇ ਦਾ ਨਾਮ ਬਲਵੰਤ ਸਿੰਘ।
ਬਲਵੰਤ ਸਿੰਘ।
ਮੇਰੀ ਸੱਸ ਦਾ ਨਾਂ ਨਹੀਂ ਮੈਨੂੰ ਪਤਾ।
ਅੱਛਾ, ਤੁਸੀਂ ਕੌਣ?
ਸਹੁਰੇ ਦਾ ਨਾਮ ਬਲਵੰਤ ਸਿੰਘ, ਮੇਰਾ ਨਾਮ ਮੋਹਨਜੀਤ ਕੌਰ ਵੀ ਹੈ, ਮਹਿੰਦਰ ਕੌਰ ਵੀ ਹੈ।
ਮਹਿੰਦਰ ਕੌਰ ਵੀ, ਠੀਕ।
ਹਾਂ।
ਆ ਫੜੋ, ਰੱਖ ਲਓ ਕੋਲੇ। ਨਹੀਂ, ਜਾਣਾ ਥੋੜੀ ਆ ਕਿਤੇ ਕੁਲਤਰਨ, ਜਾਣਾ ਨਹੀਂ ਕਿਤੇ। ਉਹ ਤਾਂ ਉਹ ਕਹਿੰਦਾ ਜੈਕਟ ਪਾ ਲਓ, ਠੰਡ ਲੱਗਦੀ ਹੈ ਬਾਈ, ਕੰਬੀ ਜਾਂਦਾ।
ਫਰੀਦਕੋਟ ਤੈਨੂੰ ਮਾਤਾ।
ਕੁਲਤਰਨ, ਸ਼ਰਾਬ ਪੀ ਪੀ ਕੇ ਸਰੀਰ ਗਾਲ ਲਿਆ ਵੀਰੇ।
ਨਹੀਂ, ਅੱਗੇ ਫਰੀਦਕੋਟ।
ਤਮਾਕੂ ਲਾ ਲਾ ਕੇ ਸਰੀਰ ਗਾਲ ਲਿਆ ਬਾਈ, ਕੀੜੇ ਪੈ ਗਏ ਮੂੰਹ 'ਚ, ਹੁਣ ਇਦੂੰ ਵੱਧ ਮਾੜਾ ਕੀ ਹੋਊ? ਨਾ ਮੇਰਾ ਵੀਰ, ਸਾਡੇ ਨਾਲ ਚੱਲ ਯਾਰ, ਚੱਲੀਏ ਆਪਾਂ। ਤੈਨੂੰ ਲੈਣ ਆਏ ਆਂ ਏਡੀ ਦੂਰੋਂ ਲੁਧਿਆਣੇ ਤੋਂ ਵੀਰੇ ਅਸੀਂ।
ਖੜਾ ਪੁੱਤ, ਆਖੇ ਲੱਗ ਮੇਰੇ। ਮੰਨਿਆ ਕਰ, ਮੈਂ ਵੀ ਤੇਰੇ ਨਾਲ ਹੀ ਪੁੱਤ, ਖੜਾ ਹੋ।
ਮੈਂ ਕਿਹਾ ਪੁੱਤ ਖੜਾ ਹੋ, ਆਖੇ ਲੱਗ ਮੇਰੇ।
ਕੁਲਤਰਨ।
ਮੇਰੀ ਗੱਲ ਸੁਣ ਪੁੱਤ, ਆ ਜਾ ਉਰੇ।
ਓ ਕੁਲਤਰਨ।
ਆ ਜਾ ਪੁੱਤ, ਆ ਜਾ।
ਖੜਾ ਹੋ।
ਖੜਾ ਪੁੱਤ, ਆ ਜਾ।
ਆਖੇ ਲੱਗੀ ਹੁੰਦਾ।
ਆ ਜਾ ਪੁੱਤ, ਆ ਜਾ। ਉਹ ਤੂੰ ਠੀਕ ਹੋ ਜਾਏਗਾ, ਆ ਜਾ ਉਰੇ।
ਹਾਂ ਹਾਂ, ਚਲੋ ਚਲੋ।
ਠੀਕ ਹੋਏਗਾ ਪੁੱਤ, ਆ ਜਾ ਉਰੇ, ਆ ਜਾ, ਆ ਜਾ।
ਓ ਕੁਲਤਾਰਨ।
ਖੜਾ ਹੋ, ਆ ਜਾ ਉਰੇ।
ਓਏ ਆ ਜਾ ਵੀਰਿਆ।
ਆ ਜਾ, ਪੁੱਤ, ਆ ਜਾ, ਆ ਜਾ।
ਓਏ ਆ ਜਾ ਵੀਰਿਆ।
ਉਹ ਪੁੱਤ ਠੀਕ ਹੋ ਜਾਏਗਾ ਰਾਜੇ।
ਤੇਰੇ ਭਲੇ ਲਈ ਆ।
ਨਾਲ ਆ ਜਾ। ਆ ਜਾ ਪੁੱਤ, ਆ ਜਾ।
ਤੇਰੇ ਭਲੇ ਲਈ।
ਖੜਾ ਹੋ।
ਤੂੰ ਨਾ ਜੇ ਬਾਹਰ ਗੱਲ ਕਰ ਲੈ, ਬਾਹਰ ਗੱਲ ਕਰ।
ਖੜਾ ਹੋ।
ਇੱਥੇ ਨਾ ਫਿਰ ਉੱਥੇ ਗੱਲ ਕਰ।
ਉਹ ਜੀਜਾ ਤੇਰੇ ਨਾਲ ਆ, ਖੜਾ ਹੋ ਜਾ ਪੁੱਤ।
ਮੰਨਿਆ ਕਰ।
ਆ ਜਾ, ਆ ਜਾ।
ਬਾਹਰ ਤਾਂ ਆ ਜਾ, ਬਾਹਰ ਆਇਆ ਨਹੀਂ ਲੈ ਕੇ ਜਾਂਦੇ।
ਉਰੇ ਆ।
ਇਹ ਤੇਰੇ ਨਾਲ ਵਾਅਦਾ, ਤੇਰੀ ਰਜਾਮੰਦੀ ਨਾਲ ਲੈ ਕੇ ਜਾਵਾਂਗੇ ਤੈਨੂੰ।
ਮੇਰੀ ਗੱਲ ਸੁਣ ਪੁੱਤ, ਠੀਕ ਹੋ ਜਾਏਗਾ।
ਬਾਹਰ ਆ ਜਾ।
ਉਰੇ।
ਆਪੇ ਹੀ ਆ ਜਾਣਾ, ਬਾਹਰ ਆ ਜਾ, ਬਾਹਰ ਆ ਜਾ।
ਆ ਜਾ ਨੰਨੇ, ਆ ਜਾ।
ਆ ਜਾ।
ਆ ਜਾ, ਮੈਂ ਨਾਲ ਚੱਲਿਆ ਤੇ ਆ ਜਾ ਉਰੇ। ਆ ਜਾ, ਮੈਂ ਚੱਲਿਆ ਤੇਰੇ ਨਾਲ, ਆ ਜਾ। ਮੈਂ ਚੱਲਿਆ ਪੁੱਤ, ਆ ਜਾ।
ਭਾਜੀ ਤੁਹਾਡੇ ਨਾਲ ਚੱਲੇ।
ਮੈਂ ਨਾਲ ਚੱਲਿਆ ਤੇਰੇ, ਆ ਜਾ। ਖੜਾ ਹੋ ਪੁੱਤ, ਆ ਜਾ।
ਆਇਆ ਸੱਤੂ ਆ। ਸਤਨਾਮ ਆਇਆ ਪੁੱਤ, ਆ ਜਾਊਗਾ, ਆ ਜਾਊਗਾ, ਆ ਜਾ।
ਆ ਜਾ, ਪੁੱਤ, ਆ ਜਾ। ਨਾ ਆ ਜਾ ਉਰੇ, ਆ ਜਾ, ਆਪੇ ਆਪੇ ਆ ਜਾ, ਆਪੇ ਆ ਜਾ, ਆਪਾਂ ਬੂਰ ਬਾ ਆ ਜਾ। ਆ ਜਾ, ਆ ਜਾ, ਆ ਜਾ।
ਦੇਖੋ ਜੀ ਕਿਵੇਂ ਵਿਚਾਰੇ ਦੇ ਮੂੰਹ 'ਚ ਕੀੜੇ ਪਏ ਆ। ਸਾਰਾ ਮੂੰਹ ਕੀੜਿਆਂ ਨੇ ਖਾਧਾ ਪਿਆ।
ਆ ਜਾ, ਆ ਜਾ ਪੁੱਤ, ਆ ਜਾ। ਆ ਜਾ।
ਉੱਪਰ ਤਸਵੀਰ ਲੱਗੀ ਹੈ, ਦੇਖੋ ਸਰਦਾਰ ਕਿੰਨਾ ਸੋਹਣਾ ਹੁੰਦਾ ਸੀ ਕਿਸੇ ਟਾਈਮ।
ਆ ਜਾ, ਆ ਜਾ। ਹਾਂ ਉਰੇ।
ਅੱਜ ਦਾ ਚਿਹਰਾ ਦੇਖੋਗੇ ਤੁਸੀਂ,
ਆ ਜਾ ਪੁੱਤ, ਆ ਜਾ। ਆ ਜਾ, ਨਹੀਂ ਆ ਜਾ।
ਦਿਖਾ ਵੀ ਨਹੀਂ ਸਕਦੇ।
ਆ ਜਾ, ਆਖੇ ਲੱਗ ਮੇਰੇ, ਆ ਜਾ।
ਉੱਪਰ ਘਰ ਵਾਲੀ ਦੀ ਫੋਟੋ ਲੱਗੀ ਹੋਈ ਆ ਉੱਪਰ ਤਸਵੀਰ।
ਆ ਜਾਓ, ਆ ਜਾਓ।
ਦੇਖੋ।
ਆ ਜਾ।
ਭਤੀਜਾ ਨਾਲ।
ਜਦੋਂ ਮੈਂ ਕਿਹਾ ਆਇਆ ਤੂੰ ਆਖੇ ਲੱਗਾ ਮੇਰੇ।
ਛੱਡ ਕੇ ਚਲੇ ਗਈ।
ਖੜਾ ਹੋ, ਜਲਦੀ ਕਰ, ਆਖੇ ਲੱਗ ਮੇਰੇ, ਆ ਜਾ ਉਰੇ।
ਕੀ ਬੋਲੀਏ ਕੁਛ? ਗਲਤ ਕਿਹਨੂੰ ਕਹੀਏ, ਸਹੀ ਕਿਹਨੂੰ ਕਹੀਏ?
ਆ ਜਾ, ਆ ਜਾ, ਆ ਜਾ।
ਅੱਜ ਤੋਂ 13 14 ਸਾਲ ਪਹਿਲਾਂ ਦੋਨੇ ਭਰਾਵਾਂ ਦੀਆਂ ਪਤਨੀਆਂ ਛੱਡ ਕੇ ਚਲੇ ਗਈਆਂ।
ਆ ਜਾ ਪੁੱਤ, ਆ ਜਾ। ਜਦੋਂ ਮੈਂ ਕਿਹਾ ਆ ਜਾ, ਆਖੇ ਲੱਗ ਮੇਰੇ।
ਬਹੁਤ ਜ਼ਿਆਦਾ ਤਮਾਕੂ ਲਾਉਂਦੇ ਸੀਗੇ, ਜਿਹਦੇ ਕਰਕੇ
ਆ ਜਾ, ਆ ਜਾ, ਆ ਜਾ।
ਘਰ ਵਾਲੀਆਂ ਵੀ ਛੱਡ ਕੇ ਚਲੇ ਗਈਆਂ।
ਆ ਜਾ, ਆ ਜਾ, ਮੈਂ ਤੇ ਕਹਿੰਦਾ ਖੜਾ ਹੋ ਜਾ।
ਬਦ ਤੋਂ ਬਦਤਰ ਹੁੰਦੇ ਚਲੇ ਗਏ। ਹੁਣ 13 ਸਾਲਾਂ 'ਚ ਇੰਨੀ ਕੁ ਸ਼ਰਾਬ ਪੀ ਪੀ ਕੇ ਆਪਣੇ ਆਪ ਨੂੰ ਗਾਲ ਲਿਆ।
ਆ ਜਾ, ਆ ਜਾ, ਆ ਜਾ।
ਤਮਾਕੂ ਲਾਉਣ ਕਰਕੇ ਮੂੰਹ ਦੇ ਉੱਤੇ ਏਡਾ ਸਾਰਾ ਟਿਊਮਰ ਬਣ ਗਿਆ, ਉਹ ਗਲ ਗਿਆ ਫੇਸ।
ਹੋ ਜਾ ਖੜਾ।
ਕੀੜੇ ਪੈ ਗਏ, ਸਾਰਾ ਮੂੰਹ, ਮੂਹਰਿਓਂ ਬੁੱਲ ਸਾਰੇ ਕੀੜੇ ਖਾ ਗਏ।
ਖੜਾ ਹੋ, ਮੈਂ ਜੋ ਕਹਿਣਾ।
ਘਰ ਦੇ ਵਿੱਚ
ਬਸ ਐਂ ਕਰਦੇ ਆ ਗਾਲਾਂ ਦੋਨੇ ਭਰਾ ਜੀ।
ਗਾਲਾਂ ਕੱਢੇ।
ਲਾ ਪੀ ਕੇ ਲੜ ਪੈਂਦੇ, ਮਾਂ ਨੂੰ ਇੰਨਾ ਬੋਲਦੇ ਮਾੜਾ ਚੰਗਾ ਬਹੁਤ।
ਮਾਂ ਨੂੰ ਵੀ ਗਾਲਾਂ ਕੱਢਦੇ ਆ।
ਹੂੰ।
ਇਹ ਤਾਂ ਆਪ ਦਵਾਈ ਲੈ ਕੇ ਆਇਆ।
ਬਣਾ ਕੇ ਆਇਆ ਤੇਰੀਆਂ ਪਰਚੀਆਂ, ਹਾਂ।
ਹਾਂ, ਸਾਰੀਆਂ ਪਰਚੀਆਂ, ਡਿਸਚਾਰਜ ਕਾਰਡ ਉਹਦੇ ਕੋਲੇ ਆ।
ਹਾਂ, ਸਾਰਾ ਕੁਝ।
ਇਹ ਯਾਰ ਬੇਵਕੂਫ ਬਣਾਉਂਦੇ ਆ। ਮੈਂ ਇਹਨਾਂ ਨੂੰ ਪਹਿਲਾਂ ਹੀ ਪਰਖ ਗਿਆ, ਮੈਂ ਕਿਹਾ ਇਹ ਬੰਦੇ ਕਮਲਾ ਬਣਾਉਂਦੇ ਆ ਬਾਈ ਨੂੰ।
ਹਾਂ, ਸਹੀ ਹੈਗਾ।
ਆ ਵਿੱਚੇ ਵਿੱਚ ਇਹਨੂੰ ਕਮਲਾ ਬਣਾਇਆ ਪਿਆ ਵਿਚਾਰੇ ਨੂੰ। ਚੰਗਾ ਭਲਾ ਬੰਦਾ ਦੇਖੋ।
ਕਿੰਨੀ ਵੱਡੀ ਗਲਤੀ ਹੈ ਇਹਨਾਂ ਦੀ। ਕੁਲਤਰਨ ਵੀਰ ਕਿੰਨਾ ਸਾਊ ਬੰਦਾ, ਵਿਚਾਰੇ ਨੂੰ ਅੱਜ ਵੀ ਮਾੜਾ ਕਹੀ ਜਾਂਦੇ ਲੋਕ। ਦੇਖੋ ਕਿੰਨੀ ਮਾੜੀ ਗੱਲ। ਆ ਜਾ ਕੁਲਤਰਨ ਵੀਰੇ, ਤੇਰੇ ਮੂੰਹ ਦੇ ਵਿੱਚੋਂ ਖੂਨ ਡੁੱਲਦਾ ਦੇਖ ਕੇ ਆਏ ਆ ਬਾਈ, ਸਾਨੂੰ ਵੀ ਦੁੱਖ ਲੱਗਿਆ ਅੱਜ ਵੀ ਕੁਲਤਰਨ ਬਾਈ ਦੀ ਆਹ ਹਾਲਤ ਬਣੀ ਪਈ ਆ, ਕੀੜੇ ਪੈ ਗਏ ਆ। ਅਸੀਂ ਤਾਂ ਆਏ ਆ ਕੁਲਤਰਨ ਬਾਈ। ਆਹ ਬਾਈ ਤਾਂ ਤੇਰੇ ਨਾਲ ਆ ਯਾਰ, ਆਹ ਦੇ ਜੀਜਾ ਤੇਰਾ ਕਿੰਨਾ ਵਧੀਆ ਬੰਦਾ ਯਾਰ।
ਮੈਂ ਜਦੋਂ ਜਾਣਾ ਹੋਇਆ, ਤੁਸੀਂ ਇਹਨੂੰ ਫੋਨ ਨੰਬਰ ਦੇ ਦਿਓ।
ਅੱਛਾ ਜੀ।
ਇਹ ਆ ਜਾਓ।
ਯਾਰ ਕਿੰਨਾ ਕਿੰਨਾ ਵਧੀਆ ਬੰਦਾ ਯਾਰ।
ਨਹੀਂ ਜਾਣਾ।
ਬਾਈ ਤੂੰ ਚਲੇ ਜਾ ਯਾਰ, ਉਹ ਸੀਟੇ ਬਾਈ ਦੀ ਫੋਟੋ ਲਾ ਯਾਰ, ਫੋਟੋ ਲਾ ਕੇ ਦੇ ਮੈਨੂੰ। ਸੀਟਾ ਬਾਈ ਪੁਰਾਣਾ ਕਿੰਨਾ ਸੋਹਣਾ ਲੱਗਦਾ ਸੀ ਯਾਰ ਬਾਈ। ਸੀਟੇ ਪੱਗ ਤੂੰ ਆਪ ਬੰਨ੍ਹਦਾ ਸੀ ਯਾਰ, ਕਿੰਨੀ ਸੋਹਣੀ ਪੱਗ ਆ ਯਾਰ ਸੀਟੇ।
ਫੋਟੋ।
ਹਾਂ।
ਉਹੀ ਲਾਓ।
ਪਿੱਛੇ ਨੂੰ ਹੋ ਜਾ ਹੁਣ ਵੀ ਸੀਟੇ ਤੋਂ। ਯਾਰ ਕਿੰਨੀ ਸੋਹਣੀ ਪੱਗ ਬਾਈ ਦੀ, ਦੇਖੋ ਜੀ ਕਿੰਨਾ ਸੋਹਣਾ। ਸਤਿੰਦਰ ਸਰਤਾਜ ਵਰਗਾ ਬਾਈ, ਹੈਨਾ? ਸਤਿੰਦਰ ਸਰਤਾਜ ਵਰਗੀ ਸ਼ਕਲ ਆ। ਦੇਖ ਤਾਂ ਸਹੀ ਯਾਰ, ਕਿੰਨਾ ਸੋਹਣਾ ਸਰਦਾਰ ਸੀ ਯਾਰ। ਬਾਈ ਗਾਲ ਕੇ ਰੱਖਤਾ ਮੁੰਡਾ ਤੁਸੀਂ ਯਾਰ ਸਾਰਿਆਂ ਨੇ ਰਲ ਕੇ ਯਾਰ। ਮੁੰਡਾ ਇਸ ਘਰ ਦਾ ਵਾਰਸ ਲੈ ਕੇ ਦੇਵਾਂਗੇ ਤੁਹਾਨੂੰ। ਤੁਸੀਂ ਇੰਨਾ ਕੁ ਪਤਾ ਕਰਕੇ ਦੱਸ ਸਕਦੇ ਵੀ ਹੈ ਕਿੱਥੇ ਹੋਣਗੀਆਂ ਉਹ? ਆਪਾਂ ਜਦੋਂ ਵੀਡੀਓ ਪਾਉਂਦੇ ਆ ਬਾਈ, ਲੱਖਾਂ ਕਰੋੜਾਂ ਲੋਕ ਦੇਖਦੇ ਆ ਬਾਈ। ਆਪੇ ਹੀ ਤੁਸੀਂ ਪੂਰਾ ਉਹਦਾ ਨਾਮ ਦੱਸੋ ਕੀ ਸੀ, ਉਹਨਾਂ ਦੇ ਸਹੁਰੇ ਦਾ ਨਾਮ ਦੱਸੋ, ਆਪੇ ਹੀ ਸ਼ਾਮ ਤੱਕ ਲੋਕਾਂ ਨੇ ਲੱਭ ਕੇ ਦੇ ਦੇਣੀ। ਆਪਾਂ ਜਦੋਂ ਫੋਟੋ ਦਿਖਾਈ ਨਾ ਵੀ ਆਹ ਕੁੜੀਆਂ, ਤੇ ਦੇਖੀ ਸ਼ਾਮ ਤੱਕ ਕਿਵੇਂ ਆਪਾਂ ਨੂੰ ਕਿੰਨੇ ਫੋਨ ਆ ਜਾਣੇ ਆ ਵੀ ਇਹ ਸਾਡੇ ਗੁਆਂਢ 'ਚ ਰਹਿੰਦੇ ਆ ਜਾਂ ਕਿੱਥੇ ਰਹਿੰਦੇ ਆ, ਆਪਾਂ ਨੂੰ ਲੱਭ ਜਾਣਗੇ। ਕੀ ਨਾਂ ਤੇਰੀ ਘਰ ਵਾਲੀ ਦਾ ਬਾਈ?
ਕਮਲਜੀਤ।
ਕਮਲਜੀਤ। ਤੇ ਇਹਦੀ ਘਰ ਵਾਲੀ ਦਾ ਨਾਂ?
ਇਹਦਾ ਯਾਰ
ਕੁਲਤਾਰਨ, ਤੇਰੀ ਘਰ ਵਾਲੀ ਦਾ ਕੀ ਨਾਂ ਸੀ?
ਪਰਮਿੰਦਰ।
ਪਰਮਿੰਦਰ ਕੌਰ। ਇਹਦੀ ਘਰ ਵਾਲੀ ਦਾ ਨਾਂ ਪਰਮਿੰਦਰ ਕੌਰ ਸੀ, ਤੇਰੇ ਘਰ ਵਾਲੀ ਦਾ ਨਾਂ?
ਕਮਲਜੀਤ।
ਕਮਲਜੀਤ ਕੌਰ ਸੀ। ਤੇ ਬੇਟੇ ਦਾ ਕੀ ਨਾਂ ਸੀ?
ਮਿਲਨਪ੍ਰੀਤ ਸਿੰਘ।
ਹੈਂ? ਮਿਲਨਪ੍ਰੀਤ ਸਿੰਘ। ਆਹ ਕਿੰਨਾ ਸੋਹਣਾ ਨਾਂ ਸੀ ਯਾਰ ਬੱਚੇ ਦਾ। ਕਿੱਥੇ ਤੁਰ ਗਈਆਂ ਲੈ ਕੇ ਦੋਨੋਂ, ਫੁੱਟੇ ਕਰਮ ਵਿਚਾਰੀ ਮਾਂ ਦੇ ਜਿਹੜੀ ਬੈਠੀ ਆ। ਦੋ ਪੁੱਤ ਆ, ਦੋ ਨੂੰਹਾਂ ਤੁਰ ਗਈਆਂ, ਪੋਤਾ ਵੀ ਚਲਿਆ ਗਿਆ ਇਸ ਘਰ ਚੋਂ। ਤੇ ਪੁੱਤ ਦੇਖੋ ਆ ਬਾਈ ਦੀਆਂ ਲੱਤਾਂ ਟੁੱਟੀਆਂ ਹੋਈਆਂ, ਤੁਰਦਾ ਵੀ ਮਸਾਂ ਵਿਚਾਰਾ, ਸਾਈਕਲ ਤੇ ਆਇਆ ਹੁਣ। ਸਾਰਾ ਦਿਨ ਦਿਹਾੜੀ ਕਰਦਾ, ਇਹਦੇ ਨਾਲ ਰੋਟੀ ਚੱਲਦੀ ਹੈ ਘਰ ਦੀ। ਇਹ ਬੰਦਾ ਵਿਚਾਰਾ ਜੇ ਨਾ ਘਰੋਂ ਜਾਵੇ ਤਾਂ ਘਰ ਦੀ ਰੋਟੀ ਵੀ ਨਾ ਤੁਰੇ। ਇਹੀ ਆਟਾ ਦਾਲ ਲਿਆਉਂਦਾ ਮਾੜਾ ਮੋਟਾ। ਦੇਖੋ ਪੱਗ ਬਾਈ ਦੀ ਕਾਲੀ ਹੋਈ ਪਈ ਆ, ਮਕੈਨਿਕ ਆ। ਧੰਨ ਆ ਬਾਈ ਦੇ। ਦੇਖੋ ਠੰਡ ਕਿੰਨੀ ਆ, ਚੱਪਲਾਂ ਪਾਈਆਂ ਹੋਈਆਂ। ਯਾਰ ਘਰ 'ਚ, ਇਸ ਘਰ 'ਚ ਆ ਕੇ ਸੌਂਦਾ ਰਾਤ ਨੂੰ। ਇਸ ਘਰ 'ਚ ਜਿੱਥੇ ਇੱਕ ਕਮਰੇ 'ਚ ਭਰਾ ਜਿਹੜਾ ਬੈਠਾ, ਉਹਦੇ ਕੀੜੇ ਮੂੰਹ 'ਚ ਪੈ ਗਏ, ਸਾਰਾ ਕੀੜੇ ਮੂੰਹ ਖਾਈ ਜਾਂਦੇ ਆ। ਇੱਕ ਕਮਰੇ 'ਚ ਮਾਂ ਪਈ ਆ ਜਿਹੜੀ ਵਿਚਾਰੀ ਤੁਰ ਵੀ ਨਹੀਂ ਸਕਦੀ ਚੱਜ ਨਾਲ, ਸੁਣਦਾ ਵੀ ਨਹੀਂ ਉਹਨੂੰ। ਤੇ ਇੱਕ ਕਮਰੇ 'ਚ ਆ ਕੇ ਇਹ ਪੈ ਜਾਂਦਾ ਵਿਚਾਰਾ ਵਿਚਾਲੇ। ਆਹ ਲੱਭ ਗਈ ਓ ਕੁਲਤਾਰਨ ਦੀ ਫੋਟੋ, ਦੇਖੋ ਜੀ।
ਮੈਂ ਕਿੰਨੀ ਸੋਹਣੀ ਗਹਿ ਗੱਡਮੀ ਬਾਈ ਪੱਗ ਬੰਨ੍ਹੀ ਆ ਕੁਲਤਰਨ ਦੇ। ਤੇ ਬਾਈ ਇਹ ਵਕਤ ਨੇ ਦੀਆਂ ਚੱਲੀਆਂ ਗਰਮ ਤੱਤੀਆਂ ਹਵਾਵਾਂ ਨੇ ਰੋਲ ਤੇ ਮਾਂ ਦੇ ਪੁੱਤ। ਵਕਤ ਬਾਈ ਪੈੜ ਚਾਲ ਵੀ ਨਹੀਂ ਕਰਦਾ, ਏਦਾਂ ਤੁਰਦਾ ਸਮਾਂ, ਖੜਕਾ ਆਵਾਜ਼ ਕੁਛ ਨਹੀਂ ਸੁਣਦਾ ਉਦੋਂ। ਫਿਰ ਸਾਨੂੰ ਅਸੀਂ ਅੰਨੇ ਬੋਲੇ ਗੁੰਗੇ ਹੋ ਜਾਂਦੇ ਹਾਂ ਉਹਦੇ ਮੂਹਰੇ। ਦੇਖੋ ਦੋਨੇ ਭਰਾਵਾਂ ਦੀਆਂ ਫੋਟੋਆਂ, ਨਾਲ ਨਿੱਕਾ ਜਿਹਾ ਬੇਟਾ। ਧੰਨ ਆ ਕੁਲਤਰਨ ਯਾਰ ਬਾਈ, ਤੁਸੀਂ ਐਡਾ ਜਿਗਰਾ ਤੁਹਾਡਾ ਬਾਈ, ਧੰਨ ਹੋ ਤੁਸੀਂ ਯਾਰ, ਇੰਨਾ ਕੱਟੀ ਗਏ, ਬਹੁਤ ਦੁੱਖ ਕੱਟੇ ਬਾਈ, ਐਡਾ ਧੋਖਾ, ਐਡਾ ਧੋਖਾ। ਕੁਲਤਰਨ, ਪਹਿਲਾਂ ਪਾ ਲਾ ਜੈਕਟ ਵੀਰੇ।
ਕਹਿੰਦੇ ਇਹਦੀ ਦਵਾ ਲੈ ਜਾਂਦੇ ਆ।
ਨਹੀਂ ਬਾਈ, ਮੇਰੀ ਗੱਲ ਸੁਣ, ਆਪਾਂ ਨਵੇਂ ਸਾਲ ਦੀ ਸ਼ੁਰੂਆਤ ਵਧੀਆ ਕਰਾਂਗੇ, ਤੁਹਾਡਾ ਇਲਾਜ ਸ਼ੁਰੂ ਹੋ ਜੂ।
ਬਾਈ ਨਹੀਂ ਮੇਰਾ ਅੱਜ ਕੁਲਤਰਨ ਬਾਈ, ਤੇਰੀ ਕੁੱਲ ਤਾਰਨੀ ਹੈ, ਕੁੱਲ ਬਾਬੇ ਨਾਨਕ ਨੇ ਕੁੱਲ ਤਾਰਨੀ ਹੈ ਤੇਰੀ।
ਸਹੀ ਕਰ ਦੇਣਗੇ ਤੁਹਾਨੂੰ।
ਪਤਾ ਨਹੀਂ ਕੁੱਲ ਤਾਰਨ ਨਾਂ ਰੱਖਿਆ ਸੀਗਾ, ਕੁੱਲ ਤਰੀ ਨਹੀਂ, ਕੁੱਲ ਖਤਮ ਹੀ ਹੋ ਗਈ ਯਾਰ। ਕਿੰਨਾ waheguru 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 waheguru. ਸੱਚਾ ਪਾਤਸ਼ਾਹ ਮਿਹਰ ਕਰੀ ਮੇਰੇ ਵੀਰੇ ਨੂੰ, ਤੰਦਰੁਸਤੀਆਂ ਬਖਸ਼ੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚੈੱਕਅਪ ਕਰਾ ਕੇ ਸਰਜਰੀਆਂ ਕਰਾਉਣੀਆਂ, ਉਦੋਂ ਬਾਅਦ ਛੱਡ ਜਾਣਾ।
ਛੱਡ ਦੇਣਗੇ, ਛੱਡ ਦੇਣਗੇ ਤੁਹਾਨੂੰ। ਆ ਤੁਹਾਡਾ ਜਿਹੜਾ ਆਹ ਬੰਨਦੇ ਹੋ, ਆਹ ਸਹੀ ਕਰਕੇ ਤੁਹਾਨੂੰ ਛੱਡ ਦੇਣਾ ਇਹਨਾਂ ਨੇ।
ਦੇਖੋ ਜੀ, ਕਿੰਨੇ ਸੋਹਣਾ ਸੁਨੱਖਾ ਬਾਈ ਸੀਗਾ ਤੇ ਸਾਰਾ ਮੂੰਹ ਕੀੜਿਆਂ ਨੇ ਖਾ ਲਿਆ ਬਾਈ।
ਇੱਕ ਇੱਕ ਦੋ ਵਾਰ ਦਿਨ ਹੀ ਆ ਬਸ ਜ਼ਿਆਦਾ।
ਤੁਹਾਨੂੰ ਦੱਸ ਤੇ ਦਿਖਾ ਨਹੀਂ ਸਕਦੇ, ਕਿਉਂਕਿ ਜੇ ਉਹ ਤਸਵੀਰ ਤੁਸੀਂ ਦੇਖ ਲਈ ਸੋਸ਼ਲ ਮੀਡੀਆ ਤੇ, ਵੀਡੀਓ ਨਹੀਂ ਚੱਲ ਸਕਦੀ। ਤੇ ਇੰਨਾ ਘਰ ਵਧੀਆ ਸੀ, ਦੋ ਪੁੱਤ ਸੀ ਬੁਰਸ਼ਿਆਂ ਵਰਗੇ ਇਸ ਮਾਂ ਦੇ। ਆ ਬੈਠੀ ਆ ਵਿਚਾਰੀ, ਇਹ ਬੰਦਾ ਰੋਟੀ ਖਵਾਉਂਦਾ ਮਾਂ ਨੂੰ ਵੀ, ਆਪਦੇ ਭਰਾ ਨੂੰ ਵੀ, ਕਿਸੇ ਨਾ ਕਿਸੇ ਤਰੀਕੇ ਦਿਹਾੜੀ ਦਿਹੂੜੀ ਕਰਕੇ। waheguru ਜੀ, waheguru ਜੀ, waheguru ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਅਰਦਾਸ ਕਰਿਓ ਅੱਜ। ਪਤਾ ਨਹੀਂ ਕਿਹੜੇ ਉਹ ਮਾੜੇ ਕਰਮ ਸੀ ਕੀਤੇ, ਪਤਾ ਨਹੀਂ ਕਿਹੜੇ ਉਹ ਮਾੜੀ ਘੜੀ ਸੀ ਇਸ ਮਾਂ ਤੇ ਆਈ, ਜਿਹੜੀ ਦੋ ਪੁੱਤ ਦੋਨੇ ਏਡੇ ਸੋਹਣੇ ਸੁਨੱਖੇ ਸਰਦਾਰ, ਪਰ ਸਮੇਂ ਦੀ ਇਸ ਤਰ੍ਹਾਂ ਦੀ ਭੇਟ ਚੜ੍ਹ ਗਏ। ਸ਼ਰਾਬ ਸਾਡੇ ਥਾਂ ਥਾਂ ਗਲੀ ਗਲੀ ਠੇਕੇ ਖੋਲ੍ਹੇ ਸਰਕਾਰਾਂ ਨੇ, 10-10 ਰੁਪਏ ਦੇ ਪੈਕਟਾਂ ਦੇ ਵਿੱਚ ਸ਼ਰਾਬਾਂ ਵਿਕਦੀਆਂ। ਉਹ ਪੈਕਟਾਂ ਵਾਲੀਆਂ ਸ਼ਰਾਬਾਂ ਪੀ ਪੀ ਕੇ ਸਿਹਤ ਵੀ ਖਰਾਬ ਕਰ ਲਈ ਤੇ ਜ਼ਿੰਦਗੀ ਵੀ ਖਰਾਬ ਕਰ ਲਈ। ਜੇ ਉਹ ਮੇਰੀਆਂ ਭੈਣਾਂ ਕਿਤੇ ਵੀਡੀਓ ਦੇਖਦੀਆਂ ਬਈ, ਇਹ ਦੋਨੇ ਭਰਾਵਾਂ ਦਾ ਹਾਲ ਦੇਖੋ ਕੀ ਹੋਇਆ। ਐਡਾ ਘਰ ਪਿਆ ਵਾ, ਤੁਹਾਡਾ ਹੀ ਆ, ਤੁਹਾਡੇ ਪੁੱਤ ਦਾ ਹੀ ਆ, ਤੁਹਾਡੇ ਪੁੱਤ ਦਾ ਹੀ ਹੈ ਘਰ, ਮਿਲਨਪ੍ਰੀਤ ਸਿੰਘ ਦਾ। ਮਿਲਨ ਨੂੰ ਮਿਲਨ ਕਰਾ ਦਿਓ ਯਾਰ, ਮਿਲਨ ਦਾ ਮਾਂ ਪਿਓ ਨਾਲ ਆਪਦੇ ਨਾਲ। ਦਾਦੀ ਬੈਠੀ ਉਡੀਕਦੀ ਆ, ਝਾਕਦੀ ਆ, ਵਾਰਸ ਨੂੰ ਲੱਭਦੀ ਆ ਬੈਠੀ ਇਸ ਘਰ ਦੇ ਨੂੰ। ਜਸਵਿੰਦਰ ਉਡੀਕਦਾ, ਰੋਜ਼ ਦਿਹਾੜੀ ਤੇ ਜਾਂਦਾ, ਟੈਂਪੂ ਠੀਕ ਕਰਦਾ, ਮਿਸਤਰੀ ਆ ਬਾਈ, ਮਕੈਨਿਕ ਆ। ਤੇ ਦੂਜਾ ਤਾਂ ਕੀ ਬੋਲੀਏ ਬਾਈ, ਮੈਂ ਕਈ ਵਾਰ ਸਪੀਚਲੈਸ ਹੋ ਜਾਈਦਾ ਯਾਰ ਬਾਈ। ਕੁਲਤਾਰਨ ਸਿੰਘ ਤਾਂ ਬੋਲਣ ਜੋਗਾ ਵੀ ਨਹੀਂ ਰਿਹਾ ਵਿਚਾਰੇ ਤੋਂ, ਬੋਲ ਵੀ ਨਹੀਂ ਹੁੰਦਾ। ਮੂੰਹ ਦਾ ਵੱਡਾ ਹਿੱਸਾ ਕੀੜੇ ਖਾ ਗਏ ਬਾਈ ਦਾ, ਵੱਡਾ ਹਿੱਸਾ। ਕੁਲਤਾਰਨ ਵੀਰੇ, ਮਾੜਾ ਰੁਮਾਲ ਥੱਲੇ ਕਰੀਂ। ਦੇਖੋ ਬਾਈ, ਮਰੀ ਹੋਈ ਇਨਸਾਨੀਅਤ ਦਾ ਇਹ ਜਿਉਂਦਾ ਜਾਗਦਾ ਚਿਹਰਾ ਬਾਈ। ਓ ਮੇਰਿਆ ਮਾਲਕਾ, ਉੱਪਰ ਨੂੰ ਕਰੀਂ ਮੂੰਹ ਕੁਲਤਰਨ। ਦੇਖੋ ਜੀ, ਸਾਰਾ ਚਿਹਰਾ ਕੀੜਿਆਂ ਨੇ ਖਾ ਲਿਆ ਜੀ, ਸਾਰਾ ਚਿਹਰਾ। ਬਿਮਾਰੀ ਨਹੀਂ ਵੱਡੀ, ਵੱਡੀ ਬਿਮਾਰੀ ਗਰੀਬੀ ਆ ਭਾਈ। ਕੀੜੇ ਪੈ ਗਏ ਬਾਈ ਜੀ, ਕੀੜੇ ਪੈ ਗਏ ਬਾਈ। ਯਾਰ ਸ਼ਹਿਰ ਵਸਦਾ ਘੁੱਗ ਯਾਰ, ਮੋਗੇ ਸ਼ਹਿਰ 'ਚ ਖੜੇ ਆ ਬਾਈ।
ਆ ਉਹਨੂੰ ਨਾ ਆਇਆ।
ਉਹ ਮੋਨੂ ਦਾ ਦਿਖਾਈਂ ਮਾੜਾ ਜਿਹਾ। ਆ ਫੋਟੋ ਖਿੱਚ। ਆਹਾ ਮੋਨੂ ਦਾ ਨੰਬਰ ਆ ਬਈ ਇਹਦੇ ਸਾਲੇ ਦਾ, ਆਪਾਂ ਇਹਦੇ ਨਾਲ ਗੱਲ ਕਰਨੀ ਆ। ਹੈਲੋ, ਹਾਂਜੀ ਮੋਨੂ ਵੀਰੇ। ਮੋਨੂ ਜੀ, ਮੈਂ gurpreet singh ਬੋਲ ਰਿਹਾ ਜੀ, ਲੁਧਿਆਣੇ ਤੋਂ, ਪੰਜਾਬ ਤੋਂ, ਮਨੁੱਖਤਾ ਦੀ ਸੇਵਾ ਤੋਂ। ਅਸੀਂ ਨਾ ਵੀਰੇ, ਤੁਹਾਡੀ ਭੈਣ ਵਿਆਹੀ ਹੋਈ ਸੀ ਨਾ ਇੱਥੇ ਮੋਗੇ, ਅਸੀਂ ਉਸ ਕੇਸ ਦੇ ਬਾਬਤ ਆਏ ਸੀ ਵੀਰੇ। ਉਹਨਾਂ ਨੂੰ ਲੈ ਕੇ ਚੱਲੇ ਹਾਂ ਅਸੀਂ NGO ਦੇ ਵਿੱਚ ਵੀਰੇ ਨੂੰ। ਉਹਦਾ ਸਾਰਾ ਮੂੰਹ ਕੀੜਿਆਂ ਨੇ ਖਾ ਲਿਆ ਵੀਰੇ, ਉਹਦੇ ਮੂੰਹ 'ਚ ਕੈਂਸਰ ਹੋ ਗਿਆ ਵਿਚਾਰੇ ਦੇ। ਤੇ ਮਾਂ ਵੀ ਮੰਜੇ ਤੇ ਬੈਠੀ ਆ, ਬਹੁਤ ਬੁਰੀ ਹਾਲਤ ਆ ਉਹਦੀ। ਜਿਹੜਾ ਜਸਵਿੰਦਰ ਆ, ਉਹ ਵੀ ਲੱਤਾਂ ਦੋਨੇ ਟੁੱਟੀਆਂ, ਮਸਾਂ ਹੀ ਤੁਰਦਾ, ਬੁਰਾ ਹਾਲ ਆ। ਅਸੀਂ NGO ਵੱਲੋਂ ਆਏ ਸੀ ਵੀਰੇ, ਅਸੀਂ ਇਹਨੂੰ ਵੀਰੇ ਨੂੰ ਲੈ ਕੇ ਚੱਲੇ ਆ ਨਾਲ, ਕੁਲਤਰਨ ਸਿੰਘ ਨੂੰ। ਮੂੰਹ ਦਾ ਉਹਦੇ ਦਾ ਬਹੁਤ ਬੁਰਾ ਹਾਲ ਆ ਵੀਰੇ। ਅਸੀਂ ਬੇਨਤੀ ਕਰਦੇ ਆ, ਮਿਲਨ ਨਾਲ ਗੱਲ ਕਰਾ ਦਿਓ ਸਾਡੀ ਮਿਲਨ ਨਾਲ।
ਦੇਖੋ ਜੀ, ਪਤਾ ਕੀ ਗੱਲ ਹੈ ਜੀ, ਉਹ ਤਾਂ ਹੁਣ ਕਿਤੇ ਹੋਰ ਹੈ, ਕਿਉਂਕਿ ਉਹਨਾਂ ਦੀ ਅਸੀਂ ਮੈਰਿਜ ਕਰਤੀ ਸੀਗੀ।
ਅੱਛਾ, ਤੁਸੀਂ ਦੋਨੇ ਭੈਣਾਂ ਦੀ ਮੈਰਿਜ ਕਰਤੀ ਕਿਤੇ?
ਹਾਂ, ਹਾਂਜੀ, ਬਹੁਤ ਟਾਈਮ ਹੋ ਗਿਆ ਇਸ ਗੱਲ ਨੂੰ ਤਾਂ ਜੀ।
ਅੱਛਾ, ਬਹੁਤ ਟਾਈਮ ਹੋ ਗਿਆ।
ਹਾਂਜੀ, ਹਾਂਜੀ।
ਨਹੀਂ, ਬੱਚਾ ਤਾਂ ਚਲੋ, ਬੱਚਾ ਤਾਂ ਹੋ ਜੂ।
ਬਹੁਤ ਟਾਈਮ ਹੋ ਗਿਆ।
ਦੇਖੋ, ਤਲਾਕ ਤਾਂ ਮਾਂ ਪਿਓ ਦਾ ਹੋ ਗਿਆ, ਬੱਚੇ ਦਾ ਤਾਂ ਨਹੀਂ ਹੋਇਆ।
ਬੱਚਾ ਤਾਂ ਆ ਜੂਗਾ ਜੀ, ਬੱਚੇ ਤਾਂ ਹੁਣ ਮੈਂ ਉਹਨਾਂ ਦੀ ਮਦਰ ਨਾਲ ਬੱਚੇ ਦੀ ਗੱਲ ਕਰਕੇ ਭੈਣ ਨਾਲ ਮਤਲਬ, ਤਾਂ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਜੀ।
ਸੋ ਬਈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ ਜੀ, ਅੱਜ ਦਾ ਇਨਸਾਨ ਇਸ ਤੋਂ ਬਦਤਰ ਹਾਲਾਤ 'ਚ ਨਹੀਂ ਹੋ ਸਕਦਾ।
ਰਹਿਣ ਸਹਿਣ ਤੇ ਯਾਰ ਇਹਨਾਂ ਦਾ ਮਾੜਾ ਹੀ ਆ ਦੋਨਾਂ ਭਰਾਵਾਂ ਦਾ ਹੀ। ਇੱਕ ਇਹਨਾਂ ਦੀ ਮਾਤਾ ਨਾਲ ਬਸ ਇਹ ਤਿੰਨੇ ਜੀ ਆ। ਰੋਟੀ ਦਾ ਵੀ ਬੜਾ ਔਖਾ ਵਿਚਾਰਿਆਂ ਦਾ, ਕੋਈ ਸਾਂਭਣ ਵਾਲਾ ਹੈ ਨਹੀਂ ਗਾ। ਮਾਂ ਨੂੰ ਨਹੀਂ ਚੰਗਾ ਬੋਲਦੇ ਆ, ਕਿਸੇ ਹੋਰ ਨੂੰ ਨਹੀਂ, ਆਪਦੀ ਰਿਸ਼ਤੇਦਾਰੀ 'ਚ ਨਹੀਂ ਕਿਸੇ ਨੂੰ ਚੰਗਾ ਬੋਲਦੇ। ਜਿਹੜਾ ਆਉਂਦੇ ਉਹਨੂੰ ਗਾਲਾਂ ਕੱਢਦੇ ਆ। ਫਿਰ ਮਦਦ ਇਹਨਾਂ ਦੀ ਕਿੰਨੇ ਕਿਸੇ ਨੇ ਨਹੀਂ ਕਰਨੀ।
ਆਂਟੀ ਬਹੁਤ ਬਜ਼ੁਰਗ ਹੈਗੇ ਆ, ਰੋਟੀ ਪਾਣੀ ਵੀ ਇਹਨਾਂ ਦਾ ਔਖਾ ਹੈ। ਮਤਲਬ ਕਿ 7-8 ਮਹੀਨੇ ਹੋ ਗਏ ਮਾਊਥ ਕੈਂਸਰ ਦੀ ਵਜ੍ਹਾ ਨਾਲ ਕੋਈ ਦੇਖ ਰੇਖ ਕਰਨ ਦੇ ਨਾ ਕਰਕੇ ਤੇ ਇਹਦਾ ਕੰਮ ਇੰਨਾ ਜ਼ਿਆਦਾ ਵੱਧ ਗਿਆ ਵਾ। ਘਰ ਦਾ ਗੁਜ਼ਾਰਾ ਬਸ ਆਂਟੀ ਨੂੰ, ਅੰਕਲ ਫੌਜ ਚੋਂ ਰਿਟਾਇਰ ਸੀਗੇ ਤੇ ਉਹ ਆਂਟੀ ਨੂੰ ਪੈਨਸ਼ਨ ਆਉਂਦੀ ਕਰਕੇ ਥੋੜ੍ਹਾ ਮੋਟਾ ਉਹਨਾਂ ਦੇ ਨਾਲ ਗੁਜ਼ਾਰਾ ਹੈਗਾ। ਘਰ ਦੀ ਸਿਚੁਏਸ਼ਨ ਤਾਂ ਬਹੁਤ ਜ਼ਿਆਦਾ ਖਰਾਬ ਹੈ ਇਹਨਾਂ ਦੀ।
ਤੇ ਮੈਂ ਜਦੋਂ ਇੱਥੇ ਆਇਆ ਤੇ ਕਾਫੀ ਬੁਰੇ ਹਾਲ ਸੀਗੇ। ਮੈਂ ਵੀਡੀਓਜ਼ ਵਗੈਰਾ ਬਣਾ ਕੇ ਇਹਨਾਂ ਨੂੰ ਵੈਰੀਫਾਈ ਕਰਨ ਲਈ ਇਹਨਾਂ ਨੂੰ ਭੇਜੀਆਂ ਤੇ ਫਿਰ ਬਾਈ ਉਹਨਾਂ ਦਾ ਫੋਨ ਆਇਆ ਵੀ ਕੱਲ੍ਹ ਆਇਆ ਸੀਗਾ ਵੀ ਤੁਸੀਂ ਦੇਖ ਕੇ ਆਓ ਦੁਬਾਰਾ, ਉਹੀ ਹਾਲਾਤ ਨੇ, ਕੋਈ ਆਇਆ ਤਾਂ ਨਹੀਂ ਜਿਵੇਂ ਉਹਨਾਂ ਦਾ ਕੋਈ ਮਤਲਬ ਉਹਦੇ ਨਾਲੋਂ ਬੱਤਰ ਹੀ ਨੇ ਹਾਲਾਤ ਬਈ, ਕੋਈ ਜ਼ਿਆਦਾ ਨਹੀਂ ਹੈਗੇ। ਤੇ ਇਸ ਕਰਕੇ ਅੱਜ ਬਾਈ ਉਹਨਾਂ ਦਾ ਫੋਨ ਆਇਆ, ਮੈਂ ਕਿਹਾ ਚਲੋ ਆ ਜਾਓ। ਤੇ ਬਾਈ ਉਹਨਾਂ ਨੇ ਮੈਂ ਲੋਕੇਸ਼ਨ 'ਤੇ ਲੈ ਕੇ ਆਇਆ ਬਾਈ ਉਹਨਾਂ ਨੂੰ। ਹੁਣ ਵੀ ਬਾਈ ਪੂਰੇ ਸੈਂਸਿਸ 'ਚ ਆ, ਠੀਕ ਹੈ ਨਾ। ਉਹਨਾਂ ਦੇ ਮਾਤਾ ਜੀ ਨੂੰ ਉੱਚਾ ਸੁਣਦਾ। ਬਸ ਇਹੀ ਹੈ ਵੀ ਡਰਿੰਕ ਤੋਂ ਪਰਹੇਜ਼ ਕਰੋ ਜਿੰਨਾ ਹੋ ਸਕਦਾ, ਵੀ ਡਰਿੰਕ ਦੇ ਹੀ ਹਾਲਾਤ ਨੇ ਸਾਰੇ।
ਪਰਿਵਾਰ ਦਾ ਬੜਾ ਬੁਰਾ ਹਾਲ ਹੈਗਾ ਜੀ, ਬਹੁਤ ਜ਼ਿਆਦਾ ਦੁੱਖ 'ਚ ਬੈਠੇ ਵਿਚਾਰੇ, ਕੋਈ ਕਹਿ ਨਹੀਂ ਸਕਦੇ ਜੀ।
ਕੀ ਵਜ੍ਹਾ ਰਹੀ ਹੈ ਜੀ ਇਸ ਤਰ੍ਹਾਂ ਦੇ ਹਾਲਾਤ ਹੋਏ ਇਹਨਾਂ ਦੇ?
ਬਸ ਉਹ ਘਰ ਦੇ ਮਜਬੂਰੀਆਂ ਹੈਗੀਆਂ ਨੇ, ਕੋਈ ਛੱਡ ਕੇ ਚਲੇ ਗਏ ਨੇ ਵਿਚਾਰੀਆਂ, ਦੋ ਵਹੁਟੀਆਂ ਸੀ ਇਹਨਾਂ ਦੀਆਂ, ਛੱਡ ਕੇ ਚਲੇ ਗਈਆਂ ਇਹਨਾਂ ਨੂੰ। ਮਾਤਾ ਹੈਗੀ ਇਹਨਾਂ ਦੀ, ਮਾਂ ਹੈਗੀ ਹੈ ਜੀ। ਮਾਤਾ ਦਿਮਾਗ ਬਸ ਉੱਦਾਂ ਦਾ ਹੀ ਹੈ ਵਿੱਚ ਵਿਚਾਰੀ ਦਾ, ਉਹ ਵੀ ਢਿੱਲੇ ਮੱਠੇ ਰਹਿੰਦੇ ਹੈਗੇ ਨੇ ਤੇ ਚੁਗਣਾ ਟੁੱਟਿਆ ਹੋਇਆ ਉਹਨਾਂ ਦਾ।
ਮੂੰਹ 'ਚ ਕੀ ਹੋਇਆ?
ਮੂੰਹ 'ਚ ਕੀੜੇ ਕੂੜੇ ਪੈ ਗਏ ਜੀ ਇਹਨਾਂ ਦੇ, ਕੈਂਸਰ ਹੋ ਗਿਆ ਇਹਨਾਂ ਨੂੰ। ਹਾਂਜੀ, ਮੂੰਹ ਦੇ ਵਿੱਚ। ਹਾਂਜੀ, ਪੈਨਸ਼ਨ ਤਾਂ ਥੋੜ੍ਹੀ ਜਿਹੀ ਮਿਲਦੀ ਹੈਗੀ ਬਸ, ਉਹਨਾਂ ਦੇ ਫੌਜੀ ਸੀਗਾ ਮੈਂ ਵੀ ਘੱਟ ਮਿਲਦੀ ਪੈਨਸ਼ਨ।
ਕੁਲਤਰਨ, ਓ ਕੁਲਤਰਨ, ਓਏ ਆਪਾਂ ਸੁਪਨਿਆਂ ਦੇ ਘਰੇ ਆ ਗਏ ਆ ਵੀਰੇ।
Khalsa waheguru ji ਕੀ ਫਤਿਹ।
ਨਾਨਕਾ ਇੰਨੇ ਆਂਦਾ ਤੇ ਮੈਨੂੰ ਦਾ ਦਸ ਲਾਤਾ ਇੱਥੇ ਠੀਕ ਤੇ ਜਾ।
waheguru waheguru waheguru. ਦੇਖੋ ਜੀ, ਕਿੰਨੀ ਉਮੀਦ ਤੇ ਕਿੰਨੀ ਆਸ ਕੁਲਤਰਨ ਵੀਰ ਨੂੰ ਆ ਵੀ ਮੈਂ ਇੱਥੋਂ ਠੀਕ ਹੋ ਕੇ ਜਾਵਾਂ। ਚਮਤਕਾਰ ਹੀ ਹੋਵੇ ਕੋਈ, ਅਰਦਾਸ ਕਰਿਓ ਜੀ, ਕਿਉਂਕਿ ਚਮਤਕਾਰ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਨਾਲ ਹੀ ਹੋਣਾ ਵਾ। ਪੜ੍ਹਿਆ ਲਿਖਿਆ ਸੀ, ਵਧੀਆ ਮਕੈਨਿਕ ਸੀ, ਟਾਟਾ ਕੰਪਨੀ 'ਚ ਜੌਬ ਕਰਦਾ ਸੀਗਾ। ਵਿਆਹ ਹੋਇਆ ਸੀਗਾ, ਦੋ ਭਰਾ ਨੇ, ਦੋਨਾਂ ਭਰਾਵਾਂ ਦਾ ਹੀ ਵਿਆਹ ਇਕੱਠੇ ਇੱਕੋ ਘਰ 'ਚ ਹੋਇਆ, ਸਕੀਆਂ ਭੈਣਾਂ ਦੇ ਨਾਲ ਹੋਇਆ। ਬਾਪ ਫੌਜ ਦੇ ਵਿੱਚ ਸੀਗਾ, ਫੌਜੀ ਸੀ ਰਿਟਾਇਰ। ਭੈਣਾਂ ਵਾਂ, ਇੱਕ ਬੰਬੇ ਵਿਆਹੀ, ਇੱਕ ਲੁਧਿਆਣੇ ਆ, ਇੱਕ ਮੋਗੇ ਆ। ਤਿੰਨ ਭੈਣਾਂ ਦੇ ਦੋ ਭਰਾ, ਪੰਜ ਭੈਣ ਭਰਾ ਸੀ। ਐਸੀ ਕਰਮਾਂ ਦੀ ਮਾਰ ਪਈ, ਘਰ ਵਾਲੀ ਵੀ ਚਲੇ ਗਈ ਛੱਡ ਕੇ 13-14 ਸਾਲ ਪਹਿਲਾਂ, ਨਾਲ ਛੋਟਾ ਜਿਹਾ ਬੱਚਾ ਸੀ ਦੂਜੇ ਭਰਾ ਦਾ, ਉਹ ਵੀ ਲੈ ਗਈ, ਦੋਨੇ ਭੈਣਾਂ ਹੀ ਚਲੇ ਗਈਆਂ। ਤੇ ਇਹ ਦੋਨੇ ਸ਼ਦਾਈ ਹੋ ਗਏ, ਸ਼ਰਾਬ ਪੀਣ ਲੱਗ ਗਏ। ਸ਼ਰਾਬ ਪੀ ਪੀ ਕੇ ਇਹਨਾਂ ਨੇ ਆਪਦਾ ਆਪ ਵੀ ਗਾਲ ਲਿਆ, ਘਰ ਵੀ ਪੱਟ ਲਿਆ, ਮਾਂ ਵੀ ਮੰਜੇ ਤੇ ਪਈ ਆ, ਦੂਜੇ ਦੀਆਂ ਲੱਤਾਂ ਟੁੱਟੀਆਂ ਹੋਈਆਂ। ਤੇ ਇਹ ਆ ਪਿਛਲੇ ਲੰਬੇ ਸਮੇਂ ਤੋਂ ਇਹਦੇ ਮੂੰਹ ਤੇ ਪਹਿਲਾਂ ਇੱਕ ਗੱਠ ਜੀ ਬਣ ਗਈ, ਰਸੌਲੀ ਜੀ, ਉਸ ਤੋਂ ਬਾਅਦ ਜ਼ਖਮ ਬਣ ਗਿਆ, ਉਹ 'ਚ ਕੀੜੇ ਪੈ ਗਏ। ਆ ਪੂਰਾ ਮੂੰਹ ਕੀੜਿਆਂ ਨੇ ਖਾ ਲਿਆ ਇਹਦਾ ਵਿਚਾਰੇ। ਸਿਰਫ ਤੇ ਸਿਰਫ ਜੇ ਕੁਝ ਦਿਖ ਰਿਹਾ ਵਾ ਤਾਂ ਇੱਕ ਮਾਸ ਹੀ ਦਿਖ ਰਿਹਾ, ਤੇ ਜਾਂ ਉਹਦੇ ਵਿੱਚੋਂ ਖੂਨ ਦੀਆਂ ਲਾਲਾਂ ਨਿਕਲਦੀਆਂ ਵਾ। ਕੁਝ ਖਾ ਪੀ ਵੀ ਨਹੀਂ ਸਕਦਾ। ਬੋਤਲ ਮਾਜੇ ਦੀ ਮੂੰਹ 'ਚ ਪਾ ਕੇ ਇਦਾਂ ਉਹਦੇ ਨਾਲ ਦੋ ਘੁੱਟਾਂ ਮਾਜੇ ਦੀਆਂ ਭਰ ਲੈਂਦਾ, ਜਿਹਦੇ ਨਾਲ ਜਿਉਂਦਾ ਵਾ। 1970 ਦਾ ਬੋਰਨ ਆ, 54 ਸਾਲ ਦੀ ਉਮਰ ਆ ਬਾਈ ਦੀ, ਪਰ ਹਾਲਾਤ ਕਿੱਥੇ ਲੈ ਗਏ ਨੇ। ਅੱਜ ਇਹਨਾਂ ਦਾ ਬੇਟਾ ਵਾ ਜਿਹੜਾ, ਉਹ 17-18 ਸਾਲਾਂ ਦਾ ਹੋ ਗਿਆ, ਜਿੱਥੇ ਵੀ ਕਿਤੇ ਰਹਿ ਰਿਹਾ ਹੋਊਗਾ ਉਹ, ਕਿਉਂਕਿ 13 ਸਾਲ ਤਾਂ ਹੋ ਗਏ ਇਹਨੂੰ ਛੱਡ ਕੇ ਗਏ ਨੂੰ ਇਹਨਾਂ ਨੂੰ। ਮੋਗੇ ਸ਼ਹਿਰ ਦੇ ਪੂਰੇ ਵਧੀਆ ਇਲਾਕੇ 'ਚ ਰਹਿੰਦਾ ਸੀ ਬਾਈ, ਗਿੱਲ ਰੋਡ ਤੇ ਸੱਤਿਆ ਨਗਰ ਦੇ ਵਿੱਚ ਵਧੀਆ ਬਾਈ ਉਹਨਾਂ ਦਾ ਘਰ ਸੀ।